ਸਾਰਿਆਂ ਨੂੰ ਮੇਰੇ ਵੱਲੋਂ ਜੈ ਯਿਸੂ ਕੀ। ਅੱਜ ਅਸੀਂ ਯਾਦ ਕਰਦੇ ਹਾਂ ਕਿ ਇੱਕ ਮਹਾਨ ਸੰਤ, ਸੰਤ ਚਾਰਲਸ ਬੋਰੋਮੀਓ, ਜਿਨ੍ਹਾਂ ਦਾ ਤਿਉਹਾਰ ਚਾਰ ਨਵੰਬਰ ਨੂੰ ਮਨਾਇਆ ਜਾਂਦਾ ਹੈ। ਉਹ ਸਿਰਫ ਇੱਕ ਮਹਾਨ ਆਸਟਰੀਆ ਬਿਸ਼ਪ ਨਹੀਂ ਸਨ, ਸਗੋਂ ਇੱਕ ਸੱਚੇ ਚਰਵਾਹੇ ਸਨ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਲੋਕਾਂ ਦੀ ਸੇਵਾ, ਪ੍ਰਾਰਥਨਾ ਅਤੇ ਪਰਮੇਸ਼ਵਰ ਦੀ ਮਹਿਮਾ ਲਈ ਸਮਰਪਿਤ ਕੀਤੀ। ਸੰਤ ਚਾਰਲਸ ਦਾ ਜਨਮ ਪੰਦਰਾਂ ਸੌ ਅਠੱਤੀ ਵਿੱਚ ਇਟਲੀ ਦੇ ਮਿਲਾਨ ਨੇੜੇ ਹੋਇਆ। ਉਹ ਇੱਕ ਧਨਾਢ ਪਰਿਵਾਰ ਵਿੱਚ ਪੈਦਾ ਹੋਏ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸੁੱਖ ਸੁਵਿਧਾ ਛੱਡ ਕੇ ਪਰਮੇਸ਼ਵਰ ਦੀ ਸੇਵਾ ਚੁਣੀ। ਉਹਨਾਂ ਨੇ ਬਹੁਤ ਛੋਟੀ ਉਮਰ ਵਿੱਚ ਹੀ ਆਪਣੀ ਬੁੱਧੀ, ਨਿਮਰਤਾ ਅਤੇ ਆਤਮਿਕਤਾ ਨਾਲ ਸਭ ਦਾ ਦਿਲ ਜਿੱਤ ਲਿਆ। ਉਸ ਸਮੇਂ ਚਰਚ ਕਈ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਸੀ। ਵਿਸ਼ਵਾਸ ਕਮਜ਼ੋਰ ਹੋ ਰਿਹਾ ਸੀ, ਲੋਕ ਪਰਮੇਸ਼ਵਰ ਤੋਂ ਦੂਰ ਹੋ ਰਹੇ ਸਨ, ਪਰ ਸੰਤ ਚਾਰਲਸ ਨੇ ਹਿੰਮਤ ਨਹੀਂ ਹਾਰੀ। ਉਸ ਨੇ ਚਰਚ ਵਿੱਚ ਬਹੁਤ ਸੁਧਾਰ ਲਿਆਇਆ, ਸਾਰਿਆਂ ਪਾਦਰੀਆਂ ਨੂੰ ਚੰਗੀ ਤਾਲੀਮ ਦਿੱਤੀ ਤੇ ਲੋਕਾਂ ਨੂੰ ਪਰਮੇਸ਼ਰ ਦੇ ਵਚਨ ਵੱਲ ਮੁੜ ਆਉਣ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਬੱਚਿਆਂ ਅਤੇ ਨੌਜਵਾਨਾਂ ਲਈ ਤਾਲੀਮ ਦੀਆਂ ਕਲਾਸਾਂ ਵੀ ਸ਼ੁਰੂ ਕੀਤੀਆਂ ਤਾਂ ਜੋ ਹਰ ਵਿਅਕਤੀ ਪਰਮੇਸ਼ਵਰ ਦੇ ਵਚਨ ਨੂੰ ਸਮਝ ਸਕੇ। ਉਸ ਦਾ ਵਿਸ਼ਵਾਸ ਸੀ ਕਿ ਜੇ ਅਸੀਂ ਨੌਜਵਾਨ ਪੀੜ੍ਹੀ ਨੂੰ ਸੱਚਾ ਵਿਸ਼ਵਾਸ ਸਿਖਾ ਦਿੱਤਾ ਤਾਂ ਅਸੀਂ ਚਰਚ ਦਾ ਵਿਸ਼ਵਾਸ ਕਦੇ ਵੀ ਕਮਜ਼ੋਰ ਨਹੀਂ ਹੋਵੇਗਾ। ਜਦੋਂ ਮਿਲਾਨ ਵਿੱਚ ਬਿਮਾਰੀ ਪਲੇਗ ਫੈਲੀ ਤਾਂ ਸਭ ਲੋਕ ਡਰ ਕੇ ਭੱਜ ਗਏ, ਪਰ ਚਾਰਲਸ ਨਹੀਂ ਡਰੇ। ਉਹ ਆਪਣੇ ਲੋਕਾਂ ਵਿੱਚ ਹੀ ਰਹੇ। ਉਹਨਾਂ ਨੇ ਬਿਮਾਰਾਂ ਦੀ ਸੇਵਾ ਕੀਤੀ, ਭੁੱਖਿਆਂ ਨੂੰ ਖਾਣਾ ਦਿੱਤਾ ਅਤੇ ਆਪਣਾ ਜੀਵਨ ਜੋਖਮ ਵਿੱਚ ਪਾ ਕੇ ਵੀ ਕੇ ਵੀ ਪ੍ਰੇਮ ਨਾਲ ਸੇਵਾ ਕੀਤੀ। ਉਹ ਸੱਚਮੁੱਚ ਇਸ ਚੰਗੇ ਚਰਵਾਹੇ ਸਨ ਜੇ ਆਪਣੀ ਭੇਡ ਜੋ ਆਪਣੀ ਭੇਡਾਂ ਲਈ ਆਪਣੀ ਜਾਨ ਤੱਕ ਦੇਣ ਲਈ ਤਿਆਰ ਰਹਿੰਦੇ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਨਿਰਭਰਤਾ ਦਾ ਮਤਲਬ ਹੁਕਮ ਦੇਣਾ ਨਹੀਂ, ਸਗੋਂ ਸੇਵਾ ਕਰਨਾ ਹੈ। ਸੱਚਾ ਵਿਸ਼ਵਾਸ ਜੇਕਰ ਬੇਨ ਸੱਚਾ ਵਿਸ਼ਵਾਸ ਸਿਰਫ ਬੋਲਿਆ ਨਹੀਂ, ਸਗੋਂ ਲਿਖ ਕੰਮਾਂ ਨਾਲ ਵੀ ਕੀਤਾ ਜਾ ਸਕਦਾ ਹੈ। ਅੱਜ ਜਦੋਂ ਅਸੀਂ ਸੰਤ ਚਾਰਲਸ ਬੋਰੋਮੀਓ ਨੂੰ ਯਾਦ ਕਰਦੇ ਹਾਂ, ਆਓ ਉਹਨਾਂ ਨੂੰ ਪਿਆਰ ਆਓ ਉਹਨਾਂ ਦੀ ਪ੍ਰੇਰਣਾ ਲਈਏ। ਅਸੀਂ ਆਪਣੀ ਜ਼ਿੰਦਗੀ ਨੂੰ ਦੂਜਿਆਂ ਲਈ ਸਮਰਪਿਤ ਕਰਨ ਕਰਨ ਦੀ, ਇਮਾਨਦਾਰੀ ਨਾਲ ਜੀਣ ਦੀ ਅਤੇ ਵਿਸ਼ਵਾਸ ਵਿੱਚ ਮਜ਼ਬੂਤ ਰਹਿਣ ਦੀ ਪ੍ਰੇਰਣਾ ਲੈਂਦੇ ਹਾਂ। ਮੇਰੇ ਦੋਸਤੋ, ਹਰ ਇੱਕ ਅੰਦਰ ਸੰਤ ਬਣਨ ਦੀ ਸਮਰੱਥਾ ਹੈ। ਜੋ ਅਸੀਂ ਪਿਆਰ, ਨਿਮਰਤਾ ਤੇ ਸੇਵਾ ਨਾਲ ਜੀਵਨ ਜੀਵਾਂਗੇ ਤਾਂ ਅਸੀਂ ਵੀ ਇੱਕ ਦਿਨ ਸੰਤ ਚਾਰਲਸ ਵਾਂਗ ਪਰਮੇਸ਼ਵਰ ਦੇ ਨੂਰ ਵਿੱਚ ਚਮਕਾਂਗੇ। ਧੰਨਵਾਦ। ਆਓ ਹੁਣ ਅਸੀਂ ਅੰਤ ਵਿੱਚ ਪ੍ਰਾਰਥਨਾ ਕਰੀਏ। ਹੇ ਪ੍ਰਭੂ, ਸਾਨੂੰ ਵੀ ਸੰਤ ਚਾਰਲਸ ਵਾਂਗ ਤੇਰੀ ਸੇਵਾ ਵਿੱਚ ਨਿਮਰਤਾ ਤੇ ਪਿਆਰ ਦੇ। ਆਮੀਨ।